ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਸਾਰੇ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਠੀਕ ਰੱਖੇ, ਉਮੀਦ ਕਰਦੀ ਹਾਂ ਤੁਸੀਂ ਖੁਸ਼ ਰਹੋ। ਅੱਜ ਆਪਾਂ ਮਲਾਈ ਜਿਹੜਾ ਦੁੱਧ ਲੈਂਦੇ ਹੁੰਦੇ ਹਾਂ ਮੁੱਲ, ਤੇ ਮਲਾਈ ਆਪਣੀ ਇਕੱਠੀ ਕੀਤੀ ਪਈ ਸੀਗੀ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਸੀ। ਅੱਜ ਮੈਂ ਮਧਾਣੀ ਦੇ ਨਾਲ ਹੀ ਰਿੜਕਦੇ ਨਹੀਂ ਨਾ, ਗ੍ਰਾਈਂਡਰ ਦੇ ਨਾਲ ਨਾ ਘਿਓ ਨਹੀਂ ਓਨਾ ਵਧੀਆ ਬਣਦਾ, ਆਪਾਂ ਮਧਾਣੀ ਦੇ ਨਾਲ ਹੀ ਰਿੜਕਦੇ ਹਾਂ। ਪਤੀਲਾ ਆਪਣੇ ਬਹੁਤ ਵੱਡਾ ਖੁੱਲ੍ਹਾ ਪਤੀਲਾ, ਇਹਦੇ ਵਿੱਚ ਆਪਾਂ ਮਲਾਈ ਪਾ ਲਈ ਆਦੇ। ਤੇ ਹੁਣ ਆਪਾਂ ਮਧਾਣੀ ਲਾ ਕੇ ਤੁਹਾਨੂੰ ਮੱਖਣੀ ਕੱਢ ਕੇ ਦਿਖਾਉਂਦੇ ਆ। ਆਪਣੀ ਮਲਾਈ ਚੋਂ ਘਿਓ ਨਿਕਲਿਆ ਆ। ਆਪਾਂ ਦੁੱਧ ਮੁੱਲ ਲੈਂਦੇ ਆ ਜੀ, ਦੁੱਧ ਮੁੱਲ ਲੈ ਕੇ ਤੇ ਆਪਾਂ ਸ਼ਾਮ ਨੂੰ ਉਬਾਲਾ ਦਵਾ ਕੇ ਰੱਖ ਲੈਂਦੇ ਆ, ਉੱਤੇ ਜਾਲੀ ਦੇ ਕੇ ਰੱਖ ਲੈਂਦੇ। ਸੁਬਾਹ ਉਹਦੀ ਮਲਾਈ ਲਾਹ ਕੇ ਬਾਅਦ ਚ ਦੁੱਧ ਵਰਤੋਂ ਚ ਲੈ ਲਈਦਾ। ਰਾਤ ਨੂੰ ਜੇ ਦਹੀਂ ਜਮਾਉਣਾ ਹੋਵੇ ਜਮਾ ਦੇਈਦਾ। ਤੇ ਆਪਾਂ ਜਿਹੜਾ ਸੁਬਾਹ ਆਟਾ ਗੁੰਨਦੇ ਆ ਨਾ, ਜਿਹੜਾ ਦੁੱਧ ਵਾਲਾ ਭਾਂਡਾ, ਉਹ 'ਚ ਕੋਸਾ ਪਾਣੀ ਕਰਕੇ, ਗਰਮ ਪਾਣੀ ਕਰਕੇ ਆਪਾਂ ਉਹਦੇ 'ਚ ਆਟਾ ਗੁੰਨ ਲੈਣਾ। ਆਪਾਂ ਉਹ ਵੀ ਨਹੀਂ ਬੇਅਰਥ ਜਾਣ ਦੇਣਾ, ਜਿਹੜਾ ਦੁੱਧ ਮਾੜਾ ਮੋਟਾ ਲੱਗਾ, ਕੋਈ ਮਲਾਈ ਮਲੂਈ ਮੱਖਣੀ ਭੂਰਾ ਘਿਓ ਲੱਗਾ ਉਹਨੂੰ, ਤੇ ਆਪਾਂ ਉਹ ਵੀ ਨਹੀਂ ਬੇਅਰਥ ਜਾਣ ਦਿੰਦੇ, ਆਪਾਂ ਉਹ ਵੀ ਵਰਤੋਂ 'ਚ ਲੈ ਲੈਂਦੇ ਹਾਂ, ਥੱਲੇ ਨਹੀਂ ਡੋਲ੍ਹਦੇ ਦੁੱਧ ਵਾਲਾ ਪਾਣੀ। ਆਪ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਤੇਰਵਾਂ ਰਤਨ ਰਿਜ਼ਕ ਆ ਇਹ। ਆਪਣੀ ਮਲਾਈ ਹੋ ਗਈ ਤਿਆਰ ਤੇ ਮੱਖਣੀ ਬਣ ਗਈ ਹੈ ਮਲਾਈ ਤੋਂ। ਆਪਾਂ ਸੁਬਾਹ ਦਹੀਂ ਪਾ ਕੇ ਇਹਨੂੰ ਜਮਾਤਾ ਸੀਗਾ ਧੁੱਪੇ ਧਰ ਕੇ, ਤੇ ਵਧੀਆ ਘਿਓ ਬਣ ਗਿਆ। ਤੇ ਆਪਾਂ ਘਿਓ ਘਰ ਦਾ ਹੀ ਵਰਤਦੇ ਹਾਂ, ਆਪਾਂ ਦੇਸੀ ਘਿਓ ਹੀ ਵਰਤਦੇ ਹਾਂ ਨਾ, ਆਪਾਂ ਡਾਲਡਾ ਨਾ, ਤੇਲ ਨਾ, ਰਿਫਾਇੰਡ ਕੁਛ ਨਹੀਂ ਵਰਤਦੇ, ਆਪਾਂ ਇਹੀ ਵਰਤਦੇ ਹਾਂ। ਆਪਾਂ ਤੜਕਾ ਵੀ ਸਬਜ਼ੀ ਨੂੰ ਇਸੇ ਦਾ ਹੀ ਲਾਉਂਦੇ ਹਾਂ ਜੀ। ਆਪਾਂ ਮੁੱਲ ਵੀ ਲੈ ਆਈਦਾ ਕੁਛ, ਆਪਦਾ ਘਰੇ ਵੀ ਆਪਦਾ ਬਣਾ ਲਈਦਾ। ਤੇ ਰੋਟੀ ਆਪਾਂ ਦੋ ਟਾਈਮ ਅਣ ਚੋਪੜ ਵੀ ਖਾਣੀ ਆ। ਆਪਣੀ ਮਲਾਈ ਤੋਂ ਘਿਓ ਤਿਆਰ ਹੋ ਗਿਆ। ਹੁਣ ਆਪਾਂ ਇਹ 'ਚ ਨਾ ਪਾਣੀ ਪਾ ਕੇ ਗਰਮ ਕਰਾਂਗੇ। ਇਹ 'ਚ ਪਾਣੀ ਪਾ ਕੇ ਨਾ ਗਰਮ ਉਬਲਮਾ ਧਰ ਦਿਆਂਗੇ ਇਹ 'ਚ, ਮੁੜ ਕੇ ਆਪਾਂ ਫਰਿੱਜ 'ਚ ਠੰਡਾ ਹੋਣ ਵਾਸਤੇ ਲਾ ਦਿਆਂਗੇ। ਫਿਰ ਇੱਕ ਪਾਸੋਂ ਮਾੜਾ ਜਿਹਾ ਫਾਕੜ ਜਿਹੀ ਲਾਹ ਕੇ ਤੇ ਆਪਾਂ ਇਹਦਾ ਘਿਓ ਬਣਾ ਲਾਂਗੇ। ਹਾਂਜੀ, ਆਪਾਂ ਮਲਾਈ ਤੋਂ ਘਿਓ ਬਣਾਇਆ ਸੀ ਨਾ ਮੱਖਣੀ, ਤੇ ਮੱਖਣੀ ਅੱਜ ਤੁਹਾਨੂੰ ਉਹ ਗਰਮ ਕਰ ਲਈ ਸੀ ਆਪਾਂ। ਮੱਖਣੀ ਐਂ ਗਰਮ ਕੀਤੀ ਸੀ, ਪਾਣੀ ਪਾ ਲਿਆ ਸੀ ਵਿੱਚ ਇਹਦੇ ਆਪਾਂ ਮੱਖਣੀ ਦੇ, ਖੁੱਲ੍ਹੇ ਭਾਂਡੇ 'ਚ ਪਾ ਕੇ ਪਾਣੀ ਮੱਖਣੀ ਪਾ ਲਈ ਵਿੱਚ, ਗਰਮ ਕਰਕੇ ਆਪਾਂ ਫਰਿੱਜ 'ਚ ਧਰਤੀ ਸੀ। ਤੇ ਅੱਜ ਆਪਾਂ ਹੁਣ ਇਹਦਾ ਬਣਾਉਣ ਲੱਗੇ ਘਿਓ। ਅੱਜ ਜੰਮਿਆ ਪਿਆ ਨਾ ਜਮਾਂ ਵਧੀਆ, ਨਾ ਤੇ ਇਹਦੇ ਵਿੱਚੋਂ ਵਾਸ਼ਨਾ ਆਵੇ, ਭਾਵੇਂ ਦੋ ਸਾਲ ਦਸ ਰੱਖ ਲਓ ਘਿਓ, ਘਿਓ ਖਰਾਬ ਨਹੀਂ ਹੋਊਗਾ। ਨਾਲੇ ਬਾਹਲੇ ਆਪਾਂ ਘਿਓ ਕਾੜ੍ਹਨ ਦੇ ਚੱਕਰ 'ਚ ਵੀ ਥੱਲੇ ਸਿੱਡੀਆਂ ਛੱਡ ਜਾਣ ਚਾਹੇ ਲੱਸੀ ਸੜ ਜੇ, ਉਹਦੇ ਚੱਕਰ 'ਚ ਆਪਾਂ ਘਿਓ ਵੀ ਲਾਲ ਕਰ ਬੈਠਦੇ ਹਾਂ, ਵੜ ਜਿਹੀ ਆਉਣ ਲੱਗ ਜਾਂਦੀ ਆ। ਇਹਦੇ 'ਚ ਹੁਣ ਆਪਾਂ ਨਾ ਕਰਦ ਦੇ ਨਾਲ ਕਰਦ ਦੇ ਨਾਲ ਇੱਕ ਪੀਸ ਕੱਟਦੇ ਹਾਂ, ਨਿੱਕਾ ਜਿਹਾ ਪੀਸ ਕੱਟ ਲੈਂਦੇ ਹਾਂ ਇਹਦੇ, ਜਿਹਦੇ ਵਿੱਚ ਆਪਣੇ ਜਿਹੜਾ ਪਾਣੀ ਤੇ ਲੱਸੀ ਜਿਹੀ ਨਿਕਲ ਜਾਵੇ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਘਿਓ ਦੱਸਿਓ ਜ਼ਰੂਰ ਵੀ ਤਰੀਕਾ ਵਧੀਆ ਲੱਗਾ ਤਾਂ। ਆਹ ਦੇਖੋ, ਹੁਣ ਆਪਾਂ ਮਾੜਾ ਜਿਹੀ ਛੋਟਾ ਜਿਹਾ ਟੁਕੜੀ ਕੱਢ ਲਈ ਆਪਾਂ, ਤੇ ਆਪਾਂ ਹੁਣ ਇਹ 'ਚ ਜਿਹੜਾ ਸਾਰਾ ਪਾਣੀ ਆ ਉਹ ਆਪਾਂ ਕੱਢ ਦਿੰਨੇ, ਲੱਸੀ ਕੱਢ ਦਿੰਨੇ ਜਿਹੜੀ ਛਿੱਡੀਆਂ ਛੁੱਡੀਆਂ ਹੈਗੀਆਂ। ਆਹ ਦੇਖੋ, ਆਹ ਛਿੱਡੀਆਂ ਸਾਰੀਆਂ ਨਿਕਲ ਗਈਆਂ, ਇਕੱਲਾ ਘਿਓ ਘਿਓ ਬਚਿਆ ਆਪਣੇ ਕੋਲੇ। ਹਾਂਜੀ, ਆਪਣਾ ਘਿਓ ਦੇਖੋ ਤਿਆਰ ਆ। ਇਹਦੇ ਵਿੱਚ ਪਾਇਆ ਸੀ ਆਪਾਂ ਪਾਣੀ ਮੱਖਣੀ ਦੇ ਵਿੱਚ, ਖੁੱਲ੍ਹੇ ਭਾਂਡੇ 'ਚ ਪਾ ਕੇ ਕਰ ਲਈ ਸੀ ਗਰਮ, ਤੇ ਆਪਾਂ ਫਰਿੱਜ 'ਚ ਧਰਤਾ ਸੀਗਾ। ਫਰਿੱਜ ਦੇ ਵਿੱਚ ਜੰਮ ਗਿਆ। ਆਪਾਂ ਇੱਕ ਪਾਸੋਂ ਪੀਸ ਜਿਹਾ ਕੱਢ ਕੇ ਲੱਸੀ ਤੇ ਛਿੱਡੀਆਂ ਸਾਰੀਆਂ ਵੱਖਰੀਆਂ ਕਰਤੀਆਂ। ਦੇਖੋ, ਨਾ ਤਾਂ ਇਹ 'ਚ ਖੱਟਾਪਣ ਰਹਿੰਦਾ। ਇਹਨੂੰ ਬਸ ਇੱਕ ਉਬਾਲਾ ਦਵਾਓ, ਦੋ ਉਬਾਲੇ ਦਵਾਓ, ਦਵਾ ਕੇ ਤੇ ਇਹਨੂੰ ਲਾਹ ਲਓ। ਆਪਾਂ ਭਾਵੇਂ ਦੋ ਸਾਲ ਰੱਖ ਲਓ, ਘਿਓ ਖਰਾਬ ਨਹੀਂ ਹੁੰਦਾ ਗਾ, ਨਾ ਇਹ 'ਚ ਵਾਸ਼ਨਾ ਆਵੇ ਖੱਟੇ ਦੀ। ਕਿਉਂ ਧੋਤੀ ਗਈ ਮੱਖਣੀ ਸਾਰੀ ਪਾਣੀ ਦੇ ਨਾਲ ਧੋ ਕੇ ਤੇ ਆਪਾਂ ਕੱਢਤਾ ਪਾਣੀ ਜਿਹੜਾ, ਛਿੱਡੀਆਂ ਵੀ ਕੱਢਤੀਆਂ, ਤੇ ਘਿਓ ਵੇਖੋ ਪੀਲਾ ਪੀਲਾ ਘਿਓ ਬਣ ਕੇ ਤਿਆਰ ਆ ਜੀ। ਤੁਸੀਂ ਵੀ ਇਸ ਤਰ੍ਹਾਂ ਬਣ ਘਿਓ ਬਣਾਇਓ ਤੇ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।